ਛੋਟੀਆਂ ਛੋਟੀਆਂ ਬੱਚੀਆਂ ਆ ਰਹੀਆਂ ਇੱਧਰ ਸਕੂਲ ਪੜ੍ਹਦੀਆਂ, ਲੋਕਾਂ ਦੇ ਘਰਾਂ ਦੇ ਵਿੱਚ ਸ਼ੋਸ਼ਣ ਹੋ ਰਿਹਾ ਵੀ ਨਾ ਤਾਂ ਇੱਥੇ ਚਿੱਟਾ ਵਿਕਣਾ ਚਾਹੀਦਾ, ਨਾ ਹੀ ਦੇਹ ਵਪਾਰ ਦਾ ਧੰਦਾ ਚੱਲਣਾ ਚਾਹੀਦਾ।
ਜੀ। ਜੀ। ਕੀ ਨਾਮ ਆ ਜਨਾਨੀ ਦਾ?
ਤੇ ਸੀਮਾ।
ਹੋਰ ਜਨਾਨੀ ਕੌਣ ਹੈ ਇੱਥੇ?
ਇੱਕ ਬੱਬੂ ਬਿੱਲੀ,
ਇੱਕ ਹੋਰ ਆ ਬੱਬੂ ਹਨਾ।
ਕਿਹੜੀ ਜੀ?
ਇੱਕ ਪਿੱਛੇ ਜੀ ਬੱਬੂ ਬਿੱਲੀ।
ਅੱਛਾ ਜੀ।
ਹਾਂਜੀ, ਇਹਨਾਂ ਨੇ ਬਹੁਤ ਜ਼ਿਆਦਾ ਕਹਿੰਦੇ ਗੰਦ ਪਾਇਆ ਹੋਇਆ।
ਜੇ ਕੋਈ ਕੱਪੜੇ ਵੇਚਣ ਆ ਗਿਆ, ਆ ਜਾ ਅੰਦਰ।
ਸਾਡੀ ਇਹੀ
ਅੱਛਾ ਜੀ।
ਜੇ ਕੋਈ ਹੋਰ ਸਮਾਨ ਵੇਚਣ ਵਾਲਾ ਆ ਜਾ ਅੰਦਰ। ਬਸ ਐਂ ਬੁੜੀਆਂ ਸੱਦੀ ਜਾਂਦੇ ਆ, ਕਰੀ ਜਾਂਦੇ ਆ।
ਜੀ। ਜੀ ਜੀ।
ਹਾਂਜੀ।
ਹੁਣ ਤੁਸੀਂ
ਦੋ ਵਾਰੀ ਅਸੀਂ ਇੱਥੇ ਰੇਡ ਪਾਵਾਂਗੇ, ਆਵਾਂਗੇ, ਜੋ ਵੀ ਕੋਈ ਗਲਤ ਕੰਮ ਹੋਇਆ ਰਹੂਗਾ ਅਸੀਂ ਉਹਨੂੰ ਫੜ ਕੇ ਲੈ ਕੇ ਜਾਵਾਂਗੇ।
ਜੀ। ਭੈਣ ਜੀ, ਜਿਹੜਾ ਤੁਸੀਂ ਆ ਗੋਲਡ ਮਹੱਲੇ ਗੋਲਡਨ ਮਹੱਲੇ ਦੇ ਵਿੱਚ ਇਕੱਠ ਕੀਤਾ, ਇਹ ਕਿਸ ਸੰਬੰਧ ਲਈ ਕੀਤਾ?
ਇੱਕ ਤਾਂ ਜੀ ਅਸੀਂ ਕੀਤਾ ਵਾ ਚਿੱਟੇ ਦੇ ਖਿਲਾਫ, ਇੱਕ ਇੱਧਰ ਪਿਛਲੇ ਪਾਸੇ ਬਹੁਤ ਜ਼ਿਆਦਾ ਗੰਦ ਪੈ ਰਿਹਾ, ਗਲਤ ਕੰਮ ਹੋ ਰਿਹਾ, ਛੋਟੀਆਂ ਛੋਟੀਆਂ ਬੱਚੀਆਂ ਆ ਰਹੀਆਂ ਇੱਧਰ ਸਕੂਲ ਪੜ੍ਹਦੀਆਂ, ਲੋਕਾਂ ਦੇ ਘਰਾਂ ਦੇ ਵਿੱਚ ਸ਼ੋਸ਼ਣ ਹੋ ਰਿਹਾ, ਅਸੀਂ ਉਹ ਬੰਦ ਕਰਾਉਣਾ।
ਜੀ। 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 ਦੇਹ ਵਪਾਰ ਦਾ ਧੰਦਾ ਚੱਲਦਾ ਇੱਥੇ?
ਹਾਂਜੀ, ਦੇਹ ਵਪਾਰ ਦਾ ਧੰਦਾ ਚੱਲਦਾ।
ਜੀ। ਚਿੱਟੇ ਵਾਲੇ ਕਹਿੰਦੇ ਵੀ ਅੱਜ ਪੁਲਿਸ ਵੀ ਆਈ ਸੀ, ਗ੍ਰਿਫਤਾਰ ਵੀ ਬੰਦੇ ਕੀਤੇ ਗਏ ਆ।
ਹਾਂਜੀ ਹਾਂਜੀ, ਐਸਐਚਓ ਸਾਹਿਬ ਆਏ ਸੀ, ਅਸੀਂ ਐਸਐਸਪੀ ਦੇ ਪੇਸ਼ ਹੋਏ ਸੀ।
ਜੀ।
ਐਸਐਸਪੀ ਨੇ ਜਦੇ ਹੀ ਐਸਐਚਓ ਦੀ ਡਿਊਟੀ ਲਾਈ, ਵਰਿੰਦਰ ਐਸਐਚਓ ਸਾਹਿਬ ਆਏ ਸੀ, ਉਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ।
ਜੀ। ਜੀ। ਜੀ।
ਉਹਨਾਂ ਨੇ ਆਣ ਕੇ ਸਾਰੇ ਹੀ ਮਹੱਲੇ ਵਾਲਿਆਂ ਨੂੰ ਇਹ ਕਹਿ ਕੇ ਗਏ ਆ, ਵਾਰਨਿੰਗ ਦੇ ਕੇ ਗਏ ਆ ਵੀ ਨਾ ਤਾਂ ਇੱਥੇ ਚਿੱਟਾ ਵਿਕਣਾ ਚਾਹੀਦਾ, ਨਾ ਹੀ ਦੇਹ ਵਪਾਰ ਦਾ ਧੰਦਾ ਚੱਲਣਾ ਚਾਹੀਦਾ।
ਜੀ। ਪਤਾ ਕੁਛ ਕਿਹੜੇ ਘਰ ਆ ਜਿਹੜੇ ਐਸਾ ਕੰਮ ਕਰਦੇ ਇਸ ਮਹੱਲੇ ਦੇ ਵਿੱਚ?
ਹਾਂਜੀ, ਤਿੰਨ ਚਾਰ ਘਰ ਆ ਬਹੁਤ ਜ਼ਿਆਦਾ ਬਦਨਾਮ ਆ। ਐਸਐਚਓ ਸਾਹਿਬ ਚੁੱਕ ਕੇ ਵੀ ਲੈ ਕੇ ਗਏ ਆ ਕਈ ਲੋਕਾਂ ਨੂੰ।
ਅੱਛਾ ਜੀ।
ਤਿੰਨ ਚਾਰ ਲੋਕਾਂ ਦੇ ਘਰਾਂ ਦੇ ਵਿੱਚ ਆਣ ਕੇ ਉਹਨਾਂ ਨੇ ਰੇਡ ਮਾਰੀ ਆ, ਆਪ ਮਾਰੀ ਆ ਵਰਿੰਦਰ ਸਰ ਨੇ ਆਣ ਕੇ।
ਜੀ।
ਬਾਕੀ ਆ ਮਹੱਲੇ ਵਾਲੇ ਬੈਠੇ ਆ, ਇਹਨਾਂ ਦੇ ਇਕੱਲੇ ਇਕੱਲੇ ਦਾ ਤੁਸੀਂ ਸਬੂਤ ਲੈ ਸਕਦੇ ਹੋ, ਗੱਲ ਕਰ ਸਕਦੇ ਹੋ।
ਜੀ।
ਹਾਂਜੀ, ਅਸੀਂ ਤਾਂ ਵੀਰੇ ਬਹੁਤ ਵਾਰੀ ਰੋਕਿਆ ਵਾ, ਪਰ ਰੋਕਦੇ ਨਹੀਂ ਹੈਗੇ ਵੀਰੇ।
ਜੀ। ਜੀ। ਕਿੰਨੇ ਕੁ ਬੰਦੇ ਆਉਂਦੇ ਸਾਰੀ ਦਿਹਾੜੀ ਚਿੱਟਾ ਲੈਣ ਵਾਲੇ?
ਜੀ ਬਥੇਰੇ ਆਉਂਦੇ ਆ ਵੀਰੇ।
ਬਹੁਤ ਜ਼ਿਆਦੇ ਆਉਂਦੇ ਜੀ, ਪੁੱਛੋ ਹੀ ਨਾ ਤੁਸੀਂ।
ਅੱਛਾ ਜੀ।
ਹਾਂ,
ਬੀਬੀ ਦੇ ਬੀਬੀ ਗਵਾਹੀ ਦੇ ਸਕਦੀ, ਬੀਬੀ ਦੇ
ਇਹ ਵੀ ਕਿਹਾ ਗਿਆ।
ਅਸੀਂ ਕੋਲੇ ਹੀ ਆ ਸਾਡੇ,
ਘਰਾਂ ਕੋਲੇ ਆ।
ਅੱਛਾ ਜੀ।
ਕੋਲੇ ਹੀ ਆ ਸਾਡੇ, ਬਹੁਤ ਜ਼ਿਆਦੇ ਆਉਂਦੇ ਆ।
ਜੀ। ਇਹ ਵੀ ਕਿਹਾ ਗਿਆ ਭੈਣ ਵੱਲੋਂ ਵੀ ਇੱਥੇ ਦੇਹ ਵਪਾਰ ਦਾ ਧੰਦਾ ਵੀ ਚੱਲਦਾ ਕੁਛ ਕੁ, ਵੀ ਛੋਟੀਆਂ ਛੋਟੀਆਂ ਕੁੜੀਆਂ ਇੱਥੇ ਸਕੂਲ ਦੀਆਂ ਵਰਦੀਆਂ ਪਾ ਕੇ ਆਉਂਦੀਆਂ।
ਹਾਂਜੀ, ਹਾਂ, ਪੂਰਾ ਚੱਲਦਾ। ਹਾਂ, ਛੋਟੇ ਮੁੰਡੇ ਵੱਡੇ ਵੱਡੇ ਬੰਦੇ ਲੈ ਕੇ ਜਾਂਦੇ ਭੋਰਾ ਭੋਰਾ ਕੁੜੀਆਂ ਨੂੰ।
ਅੱਛਾ ਜੀ।
ਹਾਂ,
ਇਸ ਵਿਰੁੱਧ ਪਹਿਲਾਂ ਨਹੀਂ ਕਿਤੇ ਮਹੱਲੇ ਨੇ ਕੰਪਲੇਂਟ ਕੀਤੀ ਜੀ?
ਇਹ ਗਾਲਾਂ ਕੱਢ ਘਰੇ ਜਾ ਕੇ ਇੱਟਾਂ
ਕੀਤੀ ਸੀ ਵੀਰੇ, ਗਾਲਾਂ ਕੱਢਦੀ ਆ ਉਹ, ਗੰਦੀਆਂ ਗਾਲਾਂ
ਜੀ
ਮਾਰਦੀ ਆ।
ਕੱਢਦੀ ਆ।
ਬੋਲਦੇ ਆ ਜੀ ਸਾਰਿਆਂ ਨੂੰ।
ਜੀ।
ਹਾਂ
ਕਿਹੜਾ ਘਰ ਆਊ, ਕੁਛ ਪਤਾ?
ਉਹ ਸਾਹਮਣੇ
ਵੀਰੇ ਉਹ ਪਿੱਛੇ ਆ।
ਕੀ ਨਾਮ ਆ ਜਨਾਨੀ ਦਾ?
ਤੇ ਸੀਮਾ।
ਹੋਰ ਜਨਾਨੀ ਕੌਣ ਹੈ ਇੱਥੇ?
ਇੱਕ ਬੱਬੂ ਬਿੱਲੀ,
ਇੱਕ ਹੋਰ ਆ ਬੱਬੂ ਹਨਾ।
ਕਿਹੜੀ ਜੀ?
ਇੱਕ ਪਿੱਛੇ ਜੀ ਬੱਬੂ ਬਿੱਲੀ।
ਅੱਛਾ ਜੀ।
ਹਾਂਜੀ, ਇਹਨਾਂ ਨੇ ਬਹੁਤ ਜ਼ਿਆਦਾ ਕਹਿੰਦੇ ਗੰਦ ਪਾਇਆ ਹੋਇਆ।
ਜੀ।
ਸਾਡੀ ਇਹੀ ਰਿਕੁਐਸਟ ਆ ਸਰਕਾਰ ਨੂੰ ਜਾਂ ਪੁਲਿਸ ਵਾਲਿਆਂ ਨੂੰ, ਪਲੀਜ਼ ਇਹ ਸਾਰਾ ਗੰਦ ਇਸ ਮਹੱਲੇ ਚੋਂ ਸਾਫ਼ ਕਰਾਇਆ ਜਾਵੇ।
ਭੋਰਾ ਭੋਰਾ ਬੱਚੇ ਆ ਜੀ ਇੱਥੇ, ਉਹਨਾਂ ਤੇ ਅਸਰ ਪੈਂਦਾ ਵਾ ਵੀਰੇ ਇੱਥੇ।
ਜੀ। ਜੀ। ਕਿੰਨੇ ਕਿ ਸਾਰੀ ਦਿਹਾੜੀ ਅਕਸਰ ਧੀਆਂ ਭੈਣਾਂ ਇੱਥੇ?
ਵੀਰੇ ਸਾਰੀ ਦਿਹਾੜੀ ਓ ਵੀਰੇ ਇਹ ਕੁਛ ਹੁੰਦਾ ਵਾ, ਕਿਉਂਕਿ ਬੁੜੀਆਂ ਉੱਥੋਂ ਬੋਲਦੀਆਂ ਨਹੀਂ ਗੀਆਂ, ਉਹ ਡਰਦੀਆਂ ਕਰਕੇ ਬੋਲਦੀਆਂ ਹੀ ਨਹੀਂ ਵੀਰੇ ਉਹ।
ਨਾ ਦਰ ਰਾਤ ਆ ਜਾ ਅੰਦਰ। ਜੇ ਕੋਈ ਵਪਾਰੀ ਆ ਗਿਆ, ਆ ਜਾ ਅੰਦਰ।
ਇੱਕ ਐਂ ਥੋੜਾ ਚਾਹੀਦਾ ਉੱਥੇ ਭੋਰਾ
ਅੱਛਾ
ਹਾਂ।
ਭੋਰਾ ਜਵਾਕ ਆ, ਕੋਈ ਨਹੀਂ ਸੁਣਦਾਗਾ।
ਜੀ। ਬੀਬੀ, ਹੋਰ ਕੀ ਕਹਿੰਦੇ ਸੀ ਤੁਸੀਂ?
ਜੇ ਕੋਈ ਕੱਪੜੇ ਵੇਚਣ ਆ ਗਿਆ, ਆ ਜਾ ਅੰਦਰ।
ਅੱਛਾ ਜੀ।
ਜੇ ਕੋਈ ਹੋਰ ਸਮਾਨ ਵੇਚਣ ਵਾਲਾ ਆ ਜਾ ਅੰਦਰ। ਬਸ ਐਂ ਬੁੜੀਆਂ ਸੱਦੀ ਜਾਂਦੇ ਆ, ਕਰੀ ਜਾਂਦੇ ਆ।
ਜੀ। ਜੀ।
ਹਾਂਜੀ।
ਹੁਣ ਤੁਸੀਂ ਕੰਪਲੇਂਟ ਦਿੱਤੀ ਇਸ ਮਹੱਲੇ ਨੇ ਇਕੱਠੇ ਹੋ ਕੇ ਐਸਐਸਪੀ ਸਾਹਿਬ ਦੇ ਇਸ ਸੰਬੰਧ ਪ੍ਰਤੀ?
ਹਾਂਜੀ।
ਹਾਂਜੀ।
ਜੀ, ਕੀ ਕਿਹਾ ਪੁਲਿਸ ਨੇ, ਵਿਸ਼ਵਾਸ ਦਿਵਾਇਆ?
ਉਹ ਕਹਿੰਦੇ ਅਸੀਂ ਦੋ ਵਾਰੀ ਆਵਾਂਗੇ ਦਿਹਾੜੀ ਦੇ ਵਿੱਚ, ਦੋ
ਜੋ ਸਾਡੀ ਭੈਣ ਨੂੰ ਪਤਾ ਵਾ।
ਜੀ।
ਵਾਰੀ ਅਸੀਂ ਇੱਥੇ ਰੇਟ ਪਾਵਾਂਗੇ, ਆਵਾਂਗੇ, ਜੋ ਵੀ ਕੋਈ ਗਲਤ ਕੰਮ ਹੋਇਆ ਰਹੂਗਾ ਅਸੀਂ ਉਹਨੂੰ ਫੜ ਕੇ ਲੈ ਕੇ ਜਾਵਾਂਗੇ।
ਜੀ, ਤੁਹਾਡੇ ਇੱਥੇ ਮਹੱਲੇ ਦੇ ਕੌਂਸਲਰ ਕੋਲੇ ਇਹ ਗੱਲ ਪਹੁੰਚੀ ਵੀ ਇੱਥੇ ਕੀ ਚੱਕਰ ਹੈ?
ਹਾਂਜੀ, ਉਹ ਨਾਲ ਸੀ ਅੱਜ, ਉਹ ਨਾਲ ਹੀ ਸੀ ਜਦੋਂ ਅੱਜ ਇੱਥੋਂ ਦੇ ਲੇਡੀਜ਼ ਨੂੰ ਕਈਆਂ ਨੂੰ ਲੈ ਕੇ ਗਏ।
ਜੀ। ਅੱਛਾ ਜੀ।
ਹਾਂਜੀ।
ਕੀ ਹੋਰ ਕੀ ਕਹਿਣਾ ਚਾਹੋਗੇ ਭੈਣ ਜੀ?
ਹਾਂਜੀ ਹਾਂਜੀ, ਬਹੁਤ ਆਉਂਦੇ ਆ ਜੀ ਇੱਥੇ।
ਅੱਛਾ ਜੀ।
ਹਾਂਜੀ, ਸਾਡਾ ਘਰ ਸਾਹਮਣੇ।
ਸਾਹਮਣੇ ਘਰ ਆਈ, ਵਿਚਾਰੀਆਂ ਬੁੜੀਆਂ ਬੋਲਦੀਆਂ ਨਹੀਂ, ਡਰਦੀਆਂ ਮਾਰੀਆਂ,
ਹਾਂ, ਡਰਦਾ ਕੋਈ ਨਹੀਂ
ਘਰੇ ਕੁੱਟਣ
ਮੂੰਹ ਚੋਂ ਗੰਦ ਬਹੁਤ ਬਕਦੀ ਆ
ਬੋਲਦਾ ਗਾ।
ਜਾਂਦੀ ਆ, ਰਾਜੇ
ਜੀ ਉਹ,
ਅੱਛਾ ਜੀ।
ਘਰੇ ਕੁੱਟਣ ਜਾਂਦੀ ਆ।
ਘਰੇ ਮਾਰ
ਜੀ।
ਗੰਦ ਬਹੁਤ ਬਕਦੀ ਆ ਮੂੰਹ ਚੋਂ।
ਹਾਂ।
ਜੀ।